ਲਗਭਗ ਸੱਤ ਦਹਾਕਿਆਂ ਤੋਂ ਆਵਾਜਾਈ ਦੀ ਸੁਚਾਰੂ ਸਹੂਲਤ ਨਾ ਮਿਲਣ ਕਾਰਨ ਭਾਰੀ ਔਕੜਾਂ ਦਾ ਸਾਹਮਣਾ ਕਰ ਰਹੇ ਚੰਗਰ ਵਾਸੀਆਂ ਨੂੰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਸੂਚਨਾ ਤੇ ਲੋਕ ਸੰਪਰਕ ਵਿਭਾਗ, ਸਕੂਲ ਸਿੱਖਿਆ, ਉਚੇਰੀ ਸਿੱਖਿਆ, ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ ਵੱਲੋਂ ਅਠਾਰਾਂ ਫੁੱਟ ਚੌੜੀ ਸੱਤ ਕਿਲੋਮੀਟਰ ਲੰਬੀ ਸੜਕ ਦੀ ਸੁਗਾਤ ਚੰਗਰ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ, ਜਿਸ ਉੱਤੇ ਦੋ ਦਸ਼ਮਲਵ ਨੌਂ ਨੌਂ ਕਰੋੜ ਰੁਪਏ ਖਰਚ ਹੋਣਗੇ ਤੇ ਸੜਕ ਛੇ ਮਹੀਨੇ ਵਿੱਚ ਤਿਆਰ ਕਰਕੇ ਚੰਗਰ ਦੇ ਲੋਕਾਂ ਨੂੰ ਸਮਰਪਿਤ ਕੀਤੀ ਜਾਵੇਗੀ। ਇਸ ਮਾਰਗ ਦੇ ਬਣਨ ਨਾਲ ਕਈ ਇਤਿਹਾਸਕ ਧਾਰਮਿਕ ਅਸਥਾਨਾਂ ਨੂੰ ਜਾਣ ਲਈ ਸੁਚਾਰੂ ਆਵਾਜਾਈ ਦੀ ਸਹੂਲਤ ਮਿਲੇਗੀ। ਅੱਜ ਇਸ ਸੜਕ ਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ।
ਅ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਚੰਗਰ ਇਲਾਕੇ ਦੇ ਲਈ। ਅ, ਜੋ ਅਨੰਦਪੁਰ ਸਾਹਿਬ ਤੋਂ ਚੰਗਰ ਨੂੰ ਸਾਡਾ ਇਹ ਰਸਤਾ ਜਾਂਦਾ ਹੈ ਅ, ਸਮਲਾਹ ਤੱਕ, ਅੱਜ ਜਿਹੜੀ ਅਠਾਰਾਂ ਫੁੱਟ ਰੋਡ ਦਾ ਜਿਹੜਾ ਨੀਂਹ ਪੱਥਰ ਹੈ, ਉਹ ਮੰਤਰੀ ਸਾਹਿਬ ਦੀਆਂ ਨਿੱਜੀ ਕੋਸ਼ਿਸ਼ਾਂ ਸਦਕਾ ਹੈ, ਉਹ ਅੱਜ ਰੱਖਿਆ ਗਿਆ ਔਰ ਤਕਰੀਬਨ ਅੱਠ ਕਿਲੋਮੀਟਰ ਤੋਂ ਵੱਧ ਜਿਹੜਾ ਇਹ ਰਸਤਾ ਅਠਾਰਾਂ ਫੁੱਟ ਹੋ ਜਾਣਾ ਹੈ, ਬਾਰਾਂ ਫੁੱਟ ਚੌੜਾਈ ਆ ਮੌਜੂਦਾ। ਔਰ ਇਹ ਜਿਹੜਾ ਰਸਤਾ ਅੱਗੇ ਜਾ ਕੇ ਇਤਿਹਾਸਕ ਜਿਹੜੇ ਸਥਾਨ ਨੇ, ਜਿਹੜੇ ਗੁਰੂ ਘਰ ਨੇ, ਅ, ਕਿਲ੍ਹਾ ਤਾਰਾਗੜ੍ਹ ਸਾਹਿਬ ਔਰ ਭਾਈ ਕਨ੍ਹਈਆ ਜੀ ਦਾ ਬਹੁਤ ਇਤਿਹਾਸਕ ਸਥਾਨ ਆ, ਉੱਥੇ ਪਹੁੰਚਦਾ ਹੈ ਔਰ ਇਹਦੇ ਨਾਲ ਦੇ ਨਾਲ ਅੱਧਾ ਜਿਹੜਾ ਚੰਗਰ ਦਾ ਏਰੀਆ ਉਹ ਇਹ ਰਸਤਾ ਕਵਰ ਕਰਦਾ ਹੈ। ਤਕਰੀਬਨ ਤਿੰਨ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਅਠਾਰਾਂ ਫੁੱਟ ਰੋਡ ਜਿਹੜਾ ਉਹ ਅੱਜ ਨੀਂਹ ਪੱਥਰ ਰੱਖਿਆ ਗਿਆ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ ਵੱਲੋਂ। ਔਰ ਚੰਗਰ ਦੇ ਇਸ ਇਲਾਕੇ ਦੇ ਨਾਲ ਮੰਤਰੀ ਸਾਹਿਬ ਦਾ ਬਹੁਤ ਪਿਆਰ ਹੈ। ਪਹਿਲਾਂ ਵੀ ਬਹੁਤ ਵੱਡੀਆਂ ਸੁਗਾਤਾਂ ਚੰਗਰ ਦੇ ਏਰੀਆ ਨੂੰ ਦਿੱਤੀਆਂ ਗਈਆਂ ਨੇ, ਜਿਵੇਂ ਕਿ ਸਕੂਲ ਆਫ ਹੈਪੀਨੈਸ, ਪੰਜਾਬ ਦਾ ਜਿਹੜਾ ਪਹਿਲਾ ਸਕੂਲ ਆਫ ਹੈਪੀਨੈਸ ਆ, ਉਹ ਲਖੇੜ ਦੇ ਵਿੱਚ ਬਣ ਕੇ ਤਿਆਰ ਹੋ ਰਿਹਾ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਕੰਮ ਨੇ ਇਸ ਇਲਾਕੇ ਵਿੱਚ ਮੰਤਰੀ ਸਾਹਿਬ ਵੱਲੋਂ ਕੀਤੇ ਗਏ ਨੇ ਔਰ ਇਹ ਜਿਹੜੀ ਸੌਗਾਤ ਹੈ ਚੰਗਰ ਦੇ ਇਸ ਇਲਾਕੇ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜੀ ਮਹੱਤਵਪੂਰਨ ਉਹ ਸਾਬਤ ਹੋਊਗੀ।
ਇਹ ਜੋ ਅੱਜ ਇੱਕ ਇਤਿਹਾਸਕ ਦਿਨ ਹੈ ਸਾਡੇ ਇਲਾਕੇ ਵਾਸਤੇ ਚੰਗਰ ਦੇ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਜਿਹੜੀ ਅਠਾਰਾਂ ਫੁੱਟੀ ਸੜਕ ਹੈ, ਇਹ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ, ਜੋ ਸਾਡੇ ਨੌਜਵਾਨ ਆਗੂ ਹਨ, ਉਹਨਾਂ ਦੇ ਯਤਨਾਂ ਸਦਕਾ, ਉਹਨਾਂ ਦੀ ਇਮਾਨਦਾਰੀ ਔਰ ਨ- ਸਾਫ਼ ਨੀਅਤ ਕਰਕੇ ਇਹ ਕਾਰਜ ਸਿਰੇ ਹੋਇਆ ਹੈ। ਕਿਉਂਕਿ ਇਹ ਜਿਹੜੀ ਸੜਕ ਹੈ, ਇਹ ਕਿਤੇ ਦਸ ਵੀਹ ਸਾਲ ਪਹਿਲਾਂ ਮਾੜੀ ਮੋਟੀ ਲੁੱਕ ਪਈ ਹੈ ਤੇ ਬਟ ਹੁਣ ਉੱਥੇ ਅੱਗੇ ਤੁਸੀਂ ਦੇਖਦੇ ਹੋ ਜਾ ਕੇ ਇਲਾਕੇ 'ਚ ਚੰਗਰ 'ਚ ਕਿਆ ਹਾਲ ਹੈ। ਸੜਕ ਜਿਹੜੇ ਉਹ ਪੂਰੇ ਖੱਡੇ ਬਣੇ ਪਏ ਨੇ ਤੇ ਮੰਤਰੀ ਸਾਹਿਬ ਸਾਡੇ ਚੰਗਰ ਇਲਾਕੇ ਨੂੰ ਬਹੁਤ ਵਿਸ਼ੇਸ਼ ਧਿਆਨ ਦਿੰਦੇ ਹਨ, ਜਿਵੇਂ ਲਿਫਟ ਇਰੀਗੇਸ਼ਨ ਹੈ, ਉਹਦੇ ਵਾਸਤੇ ਅੱਸੀ ਕਰੋੜ ਰੁਪਏ ਰਾਖਵਾਂਕਰਨ, ਸਕੂਲ ਆਫ ਹੈਪੀਨੈਸ ਲਖੇੜ 'ਚ ਬਣਾਇਆ, ਬਹੁਤ ਵਧੀਆ। ਸਾਡੇ ਜਿਹੜੇ ਹੋਰ ਵਿਕਾਸ ਦੇ ਕਾਰਜ ਹੈ, ਮੈਰਿਜ ਪੈਲੇਸ ਨੇ, ਇਦਾਂ ਦੇ ਕੰਮ ਸਾਰੇ, ਗੁੱਜਰ ਭਵਨ ਦੀ ਜਿਹੜੀ ਚੱਲ ਰਹੀ ਕਾਰਵਾਈ, ਇਦਾਂ ਦੇ ਬਹੁਤ ਸਾਰੇ ਕਾਰਜ ਸਾਡੇ ਇਲਾਕੇ ਵਾਸਤੇ ਮੰਤਰੀ ਸਾਹਿਬ ਕਰ ਰਹੇ ਨੇ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਇਲਾਕੇ ਵੱਲੋਂ ਮੰਤਰੀ ਸਾਹਿਬ ਤਹਿ ਦਿਲੋਂ ਧੰਨਵਾਦ ਕਰਦਾ।